ਆ ਰਹੇ ਮੈਂ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਜੀ, ਸਰਦਾਰ ਸ੍ਰੀ ਸੁਭਾਸ਼ ਜੀ, ਸਾਬਕਾ ਵਿਧਾਇਕ ਜੋਗਿੰਦਰਪਾਲ, ਸਾਬਕਾ ਵਿਧਾਇਕ ਅਮਿਤ ਵਿਜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਨਰੇਸ਼ ਪੁਰੀ ਜੀ, ਜਿੱਥੇ ਜਿੱਥੇ ਵੀ ਆ ਸਾਰੇ ਜਣੇ ਇੱਥੇ ਬੈਠੋ। ਮੈਂ ਹੁਣ ਬੇਨਤੀ ਕਰਨ ਜਾ ਰਿਹਾ ਸਾਡੀ ਭੈਣ ਜੀ ਰੋਡ ਜਾਣਾ ਸਿੰਘ ਤੋਂ।
ਸਤਿਕਾਰਯੋਗ ਸਰਦਾਰ ਸੁਖਜਿੰਦਰ ਸੁਜਾਨਪੁਰ, ਨਰੇਸ਼ ਪੁਰੀ ਜੀ, ਅਰੁਣਾ ਜੀ ਪਠਾਨਕੋਟ ਤੋਂ ਅਮਿਤ।
ਚੇਂਜ ਪਾਈ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਜਿਹੜੀ ਕਹਿੰਦੀ ਆ ਚਾਰ ਸੌ ਅਬ ਕੀ ਬਾਰ ਚਾਰ ਸੌ, ਪ੍ਰਧਾਨ ਮੰਤਰੀ ਡਰ ਗਿਆ।
ਆਮ ਆਦਮੀ ਪਾਰਟੀ ਨੂੰ ਕਿੱਦਾਂ?
ਇਹਦਾ ਮਤਲਬ ਤੁਸੀਂ ਬੀਜੇਪੀ ਨੂੰ ਸੁਣਨਾ ਨਹੀਂ ਚਾਹੁੰਦੇ?
ਬਿਲਕੁਲ ਸੁਣਾਂਗੇ।
ਬਾ ਉਹਨੂੰ ਪਹਿਲਾਂ ਸੁਣ ਲਓ। ਜਿਹੜੇ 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 ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ, ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜੇਪੀ ਨਹੀਂ, ਉਹ ਸੰਵਿਧਾਨ ਨੂੰ ਬਚਾਉਣ ਵਾਲਿਆਂ ਦੀ ਸਰਕਾਰ ਬਣੇਗੀ ਔਰ ਇੰਡੀਆ ਬਲਾਕ ਦੀ ਸਰਕਾਰ ਬਣੇਗੀ।
ਰੰਧਾਵਾ ਸਾਹਿਬ, ਮੁੱਦੇ ਹੈਗੇ ਜਿਹੜੇ ਲੈ ਕੇ ਜਾ ਰਹੇ ਹੋ ਲੋਕਾਂ ਵਿੱਚ?
ਤੁਹਾਨੂੰ ਮੈਂ ਸਟੇਜ ਤੇ ਬੋਲਦਿਆਂ ਸਟੇਜ ਤੇ ਬੋਲਦਿਆਂ ਮੇਰਾ ਖਿਆਲ ਮੈਂ ਬਹੁਤ ਤੁਹਾਨੂੰ ਕਲੈਰਿਟੀ ਨਾਲ ਦੱਸ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ ਸ਼ੂਗਰ ਮਿਲ ਕਿਉਂ ਨਹੀਂ ਚੱਲ ਰਹੀ, ਉਹਨਾਂ ਨੂੰ ਪੁੱਛੋ ਕਿ ਕਲਾਨੌਰ ਦਾ ਕਿਉਂ ਖੋਜ ਕੇਂਦਰ ਬੰਦ ਕਰਤਾ, ਉਹਨਾਂ ਨੂੰ ਪੁੱਛੋ ਬਟਾਲੇ ਦੀ ਸ਼ੂਗਰ ਮਿਲ ਕਿਉਂ ਬੰਦ ਕਰ, ਉਹਨਾਂ ਨੂੰ ਪੁੱਛੋ ਕਿ ਪੰਜੀ ਮਹੀਨਿਆਂ ਤੋਂ ਇੱਕ ਰੁਪਈਆ ਕਿਸੇ ਪਿੰਡ 'ਚ, ਇੱਕ ਸ਼ਹਿਰ 'ਚ ਨਹੀਂ ਭੇਜਿਆ, ਕਿਉਂ ਨਹੀਂ ਆਇਆ। ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ। ਕਿਉਂ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਰਿਹਾ, ਐਕਸ ਆਈਜੀ ਤੇ ਅੱਜ ਪ੍ਰੈਜ਼ੈਂਟ ਐਮਐਲਏ ਆ, ਉਹ ਕਹਿੰਦਾ ਨਸ਼ਾ ਜਿਹੜਾ ਰਾਘਵ ਚੱਢਾ ਮਿਲ ਕੇ ਕਰਦਾ, ਤੇ ਪ੍ਰਧਾਨ ਮੰਤਰੀ ਕਹਿੰ ਮੁੱਖ ਮੰਤਰੀ ਕਹਿੰਦਾ ਕਿ ਉਹਦੇ ਨਿੱਜੀ ਵਿਚਾਰ ਨੇ, ਇਨਕੁਆਇਰੀ ਹੋਣੀ ਚਾਹੀਦੀ ਨਹੀਂ। ਇਹ ਚੀਜ਼ਾਂ ਲੋਕ ਪੁੱਛਣਗੇ।
ਪੰਜਾਬ ਦੇ ਮੁੱਖ ਮੰਤਰੀ
ਰੰਧਾਵਾ ਸਾਹਿਬ, ਜੇਕਰ ਗੱਲ ਕਰੀਏ ਗੁਰਦਾਸਪੁਰ ਪਠਾਨਕੋਟ ਜਿਹੜਾ ਬਾਰਡਰ ਏਰੀਆ, ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ, ਕੀ ਕਾਰਨ ਹੈ?
ਇਹ ਮੈਂ ਬੋਲਦਾ ਤੁਹਾਨੂੰ ਕਿਹਾ ਕਿ ਇੱਥੇ ਤੇ ਨਲਕੇ ਪੁੱਟਣ ਵਾਲੇ ਆਉਂਦੇ ਰਹੇ ਨੇ, ਇੱਥੇ ਪਾਣੀ ਸਾਡਾ ਖਰਾਬ ਹੈ, ਨਲਕਾ ਲਾਵਾਂਗੇ ਕਿ ਪੁੱਟ ਕੇ ਲੈ ਕੇ ਜਾਣਾ? ਇੱਥੇ ਢਾਈ ਕਿਲੋ ਦੇ ਹੱਥ ਦੀ ਗੱਲ ਕਰਦੇ ਆ, ਢਾਈ ਕਿਲੋ ਦਾ ਹੱਥ ਤੇ ਕਹੇਗਾ। ਮੈਂ ਅੱਜ ਵੀ ਕਹਿੰਦਾ ਤੇ ਕੱਲ੍ਹ ਵੀ ਕਹਿੰਦਾ, ਤੁਸੀਂ ਮੇਰੀ ਜਿਹੜੀ ਪਹਿਲੇ ਦਿਨ ਇੰਟਰਵਿਊ, ਮੈਂ ਕਿਹਾ ਕਿ ਬਾਰਡਰ ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿੱਦਾਂ ਜਿਹੜੀਆਂ ਪਹਾੜੀ ਜਿਹੜੇ ਰਾਜ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ, ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਜਿੱਥੋਂ ਤੱਕ ਬਾਰਡਰ ਆ,
ਪੰਜਾਬ ਦੇ ਮੁੱਖ
ਕਾਂਗਰਸ।
ਜਿੱਥੋਂ ਤੱਕ ਸਾਡਾ ਬਾਰਡਰ ਨੂੰ ਯਾਰ ਮੈਂ ਇੱਥੇ ਨੈਸ਼ਨਲ ਗੱਲ ਕਰੋ।
ਮੰਤਰੀ ਨੂੰ ਤੇਰਾਂ ਦਿਨ ਹੋ ਗਿਆ।
ਜੇ ਤੁਸੀਂ ਤੁਸੀਂ ਪ੍ਰੈਸ ਵਾਲੇ ਇੱਕ ਸੁਣ ਲਓ, ਉੱਥੇ ਮੈਂ ਪੰਜਾਬ ਵਿਧਾਨ ਸਭਾ 'ਚ ਨਹੀਂ ਜਾਣਾ, ਮੈਂ ਦੇਸ਼ ਦੀ ਜਿਹੜੀ ਲਾਅ ਮੇਕਰ ਨੇ ਉਹਨਾਂ 'ਚ ਜਾ ਕੇ ਗੱਲ ਕਰਨੀ ਆ। ਮੈਂ ਦੇਸ਼ ਦੀ ਗੱਲ ਕਰੂੰਗਾ, ਮੈਂ ਆਪਣੇ ਪੂਰੇ ਹਿੰਦੁਸਤਾਨ ਦੀ ਗੱਲ ਕਰੂੰ, ਪੂਰੇ ਪੰਜਾਬ ਦੀ ਗੱਲ ਕਰੂੰ, ਗੁਰਦਾਸਪੁਰ ਦੀ ਗੱਲ ਕਰੂੰ।
ਸਰ, ਜ਼ਿਲ੍ਹਾ ਗੁਰਦਾਸ।
ਤੁਹਾਨੂੰ ਚਾਰ ਤਰੀਕ ਨੂੰ ਦੱਸਾਂਗੇ ਚੁਣੌਤੀ ਕੀ ਆ।